ਐਕਸੀਡੈਂਟ ਜਿਹਾ ਹੋਇਆ ਹੋਇਆ ਇੱਕ ਤਾਂ ਰਸਤਾ ਬੰਦ ਸੀ।
ਕੈਸੇ?
I just went to pick him up ਤੇ ਉੱਥੇ he was slightly little shock ਔਰ ਉਸ ਕੀ ਉਹ ਕਲੌਟ ਆਇਆ ਹੋਇਆ ਉਹਦੇ ਵਿੱਚ, ਪੈਰ ਸਲਿਪ ਹੋ ਗਿਆ ਉਹਨਾਂ ਦਾ, ਕਿਆ ਹੋਇਆ ਹੈਗਾ।
ਹੋਇਆ ਕੀ ਸੀ?
Everything was fine. ਅਸੀਂ ਉਜੈਨ ਜਾਣਾ ਸੀਗਾ।
ਹਾਂ।
We had planned for Mahakal ਉੱਥੇ ਅਭਿਸ਼ੇਕ ਵਗੈਰਾ ਸਾਰਾ ਕੁਝ ਕੀਤਾ ਹੋਇਆ ਸੀ and we had a flight at twelve thirty from Delhi ਤੇ ਉੱਥੇ ਹੀ ਜਾਣਾ and uh, but he was unconscious.
ਹਾਂ।
He was trying to wake him up and all, but he was unconscious.
Must have been uh, brain ਦੇ ਵਿੱਚ ਉਹ clot or the bleeding or something.
Exactly. They said ਕਿ ਉਹ clot ਹੋ ਗਿਆ and due to which they bleeding, yeah, and he, yeah, and that's the reason ਉਹਨਾਂ ਨੇ ਫਿਰ ਜਿਹੜਾ ਸੀ ਟੋਟਲ ਜਿਹੜਾ ਸੀ first aid
Bleeding. He must have got a bleed. Within uh, fifteen years ago, we don't I just went and played some balls in the World Club. Suddenly felt sick.
And after that, you know, when you know the emergency services right away there is no police I just went for it.
Really sad. Life stays on living it has happened. ਦੇਖੋ, ਇੱਕ ਬਹੁਤ ਵਧੀਆ ਇਨਸਾਨ ਬਹੁਤ ਬੇਟਾਈਮ ਦੇ ਉੱਤੇ ਪਰਮਾਤਮਾ ਨੂੰ ਮਨਜ਼ੂਰ ਸੀ ਤਾਂ ਉਹ ਇੱਕਦਮ ਚਲਾ ਗਿਆ। ਜਿੱਥੇ ਬਹੁਤ ਵੱਡਾ ਸਦਮਾ ਪਰਿਵਾਰ ਨੂੰ, ਉੱਥੇ ਮੇਰੇ ਖਿਆਲ 'ਚ ਜੋ ਵੀ ਉਸ ਨੂੰ ਜਾਣਦੇ ਸੀ ਔਰ ਸ਼ਹਿਰ ਦੇ ਲਈ ਇੱਕ ਲਾਸ ਹੋਇਆ ਔਰ ਬਹੁਤ ਅਫਸੋਸ ਹੋਇਆ। ਮੈਂ ਹੈ ਨਹੀਂ ਸੀ ਇੱਥੇ, ਮੈਂ ਬਾਹਰ ਸੀਗੀ, ਪਰ ਮੈਨੂੰ ਜਦ ਪਤਾ ਲੱਗਿਆ ਦੋ ਤਿੰਨ ਦਿਨ ਪਹਿਲੇ, ਮੈਂ ਉਹਨਾਂ ਦੀ ਫੈਮਿਲੀ ਨੂੰ ਉਹਨਾਂ ਦੇ ਦੁੱਖ ਦੇ ਵਿੱਚ ਮਿਲਣਾ।
ਬਿਕਰਮ ਮਜੀਠੀਆ ਦੀ ਜੋ ਗ੍ਰਿਫਤਾਰੀ ਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ?
ਦੇਖੋ, ਬਿਕਰਮ ਮਜੀਠੀਆ ਨੂੰ ਜੋ ਤਾਂ ਇਹਨਾਂ ਨੇ ਇਲਜ਼ਾਮ ਲਗਾਏ ਨੇ, ਅਹ ਜਿਨ੍ਹਾਂ ਨੂੰ ਪਹਿਲੇ ਜੇ ਉਹੀ ਇਲਜ਼ਾਮ ਨੇ, ਮੈਨੂੰ ਹੁਣ ਇਹ ਨਹੀਂ ਪਤਾ ਕਿ ਕੋਈ ਨਵੇਂ ਆ, ਉਹਦੇ ਵਿੱਚ ਕੀ ਹੈਗਾ, ਪਰ ਜਿਹੜੇ ਪੁਰਾਣੇ ਇਲਜ਼ਾਮ ਸੀ ਉਹਨਾਂ ਦੇ ਵਿੱਚ ਸੁਪਰੀਮ ਕੋਰਟ ਤੱਕ ਉਹਨਾਂ ਨੇ ਬਰੀ ਕੀਤਾ ਹੋਇਆ। ਸੋ ਜੇ ਉਹੀ ਪੁਰਾਣੇ ਲਗਾਏ ਨੇ ਤਾਂ ਤਾਂ ਗਲਤ ਹੈ।
ਹੂੰ।
ਜੇ ਕੋਈ ਨਵੀਂ ਗੱਲ ਹੈ, ਮੈਨੂੰ ਉਸ ਦਾ ਪਤਾ ਨਹੀਂ ਉਹ, ਪਰ ਮੈਨੂੰ ਪੂਰਾ ਯਕੀਨ ਹੈ ਕਿ ਕੋਰਟ ਸਹੀ ਫੈਸਲਾ ਦੇ।
ਅੱਜ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈਗੀ, ਕਿਸ ਤਰ੍ਹਾਂ ਦੇਖਦੇ ਹੋ?
ਬੇਅਦਬੀ ਤੇ ਕਾਨੂੰਨ ਬਣਾਉਣ ਜਾ ਰਹੇ ਨੇ, ਜਿ- ਜਿੱਥੇ ਬੇਅਦਬੀਆਂ ਹੁੰਦੀਆਂ ਉਸ ਤੇ ਕੋਈ ਕਾਨੂੰਨ ਅ, ਸਥਾਪਿਤ ਕਰ ਸਕਦਾ ਕਿਸ ਤਰ੍ਹਾਂ?
ਹਾਂਜੀ। ਇਹ ਮੇਰੇ ਖਿਆਲ 'ਚ ਕਾਨੂੰਨ ਹੀ ਬਣਾ ਰਹੇ ਨੇ, ਬਾਕੀ ਤਾਂ ਮੈਨੂੰ ਗਰਾਊਂਡ ਦੇ ਉੱਤੇ ਇਹਨਾਂ ਦੀ ਕੋਈ ਵਧੀਆ ਕਾਰਵਾਈ ਕਿਤੇ ਵੀ ਨਹੀਂ ਲੱਗਦੀ। ਸੜਕਾਂ ਦੇਖੋ, ਕਿਤੇ ਕੋਈ ਗ੍ਰਾਂਟ ਹੋਏ, ਗੰਦਗੀ ਦੇਖੋ, ਸ਼ਹਿਰਾਂ ਨੂੰ ਦੇਖੋ, ਪਿੰਡਾਂ ਨੂੰ ਦੇਖੋ, ਕਿਤੇ ਇਹਨਾਂ ਦੀ ਕੋਈ ਤਰੱਕੀ ਹੋਈ ਹੈ ਕਿ ਨਹੀਂ? ਇਹਨਾਂ ਨੂੰ ਇਸ ਦੇ ਉੱਤੇ ਜ਼ਿਆਦਾ ਤਵੱਜੋ ਦੇਣੀ ਚਾਹੀਦੀ, ਨਹੀਂ ਤਾਂ ਹਰ ਇੱਕ ਜਾ ਕੇ ਢੋਂਗ ਜਿਹਾ ਰਚਾ ਦਿੰਦੇ ਨੇ ਔਰ ਲੋਕਾਂ ਦਾ ਜਿਹੜਾ ਮਨ ਹੈ ਉਹ ਦੂਜੇ ਪਾਸੇ ਨੂੰ ਖਿੱਚਣ ਦੀ ਕੋਸ਼ਿਸ਼ ਕਰਦੇ ਨੇ।
ਮੌਨਸੂਨ ਆ ਗਿਆ ਪੰਜਾਬ 'ਚ, ਕੀ ਲੱਗਦਾ ਜੋ ਡਰੇਨਾਂ ਸੀ ਅਜੇ ਤੱਕ ਸਫਾਈ ਨਹੀਂ ਹੋਈ?
ਦੇਖੋ, ਅਹ, ਜਾਂਦੇ ਫੋਟੋ ਆਪ ਤਾਂ ਬੜੇ ਹੁੰਦੇ ਨੇ। ਰੱਬ ਨਾ ਕਰੇ ਕਿ ਉੱਪਰ ਜ਼ਿਆਦਾ ਫਲੈਸ਼ ਫਲੱਡ ਆਉਣ, ਉਹਨਾਂ ਨਾਲ ਹੀ ਸਾਡੇ ਇੱਥੇ ਨੀਚੇ ਘੱਗਰ ਵਗੈਰਾ, ਸਾਡੇ ਤਾਂ ਘੱਗਰ ਹੀ ਹੈ ਮੇਨ ਜਿਹਦੇ ਵਿੱਚ ਪਾਣੀ ਆ ਜਾਂਦਾ ਹੈ ਔਰ ਬਹੁਤ ਤਬਾਹੀ ਕਰਦਾ ਹੈ ਹਰ ਸਾਲ। ਪਿਛਲੇ ਤੋਂ ਪਿਛਲੇ ਸਾਲ ਬਹੁਤ ਜ਼ਿਆਦਾ ਤਬਾਹੀ ਹੋਈ ਸੀ। ਮੈਨੂੰ ਯਾਦ ਹੈ, ਮੈਂ ਭਗਵੰਤ ਮਾਨ ਜੀ ਦੇ ਜੋ ਲਫ਼ਜ਼ ਸੀ ਕਿ ਅਸੀਂ ਇੱਕ ਇੱਕ ਬੱਕਰੀ ਤੱਕ ਵੀ ਉਹਦਾ ਮੁਆਵਜ਼ਾ ਦੇਵਾਂਗੇ। ਇੱਕ ਮੈਂ ਤਾਂ ਕਿਹਾ ਕਿ ਮੈਂ ਕਿਹਾ ਅਹ, ਲੋਕਾਂ ਦੇ ਘਰਾਂ ਦਾ ਸਾਰਾ ਕੁਝ ਤਬਾਹ ਹੋ ਗਿਆ ਤੇ ਕਹਿੰਦੇ ਅਸੀਂ ਇੱਕ ਇੱਕ ਚੀਜ਼ ਦਾ ਮੁਆਵਜ਼ਾ ਦੇਵਾਂਗੇ, ਇੱਕ ਇੱਕ ਚੀਜ਼ ਦਾ ਦੇਖਾਂਗੇ। ਮੇਰੇ ਖਿਆਲ 'ਚ ਇੱਕ ਵੱਡੀ ਚੀਜ਼ ਵੀ ਨਹੀਂ ਹੋਈ।
ਇੱਕ ਇੱਕ ਲਾਸਟ ਸਵਾਲ ਆ, ਅਬੋਹਰ ਦੇ ਵਿੱਚ ਇੱਕ ਕੱਪੜਾ ਵਪਾਰੀ ਦਾ ਕਤਲ ਹੋਇਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਕਾਨੂੰਨ ਵਿਵਸਥਾ ਨੂੰ।
ਦੇਖੋ, ਕਾਨੂੰਨ, ਲਾਅ ਐਂਡ ਆਰਡਰ ਦੀ ਤੇ ਗੱਲ ਹੀ ਨਹੀਂ ਰਹੀ, ਨਿੱਤ ਕੁਛ ਨਾ ਕੁਛ ਹੁੰਦਾ ਹੈ। ਤਾਂ ਇਸ ਦਾ ਬਹੁਤ ਦੁੱਖ ਹੈ ਕਿ ਸਾਡਾ ਪੰਜਾਬ ਕਿੱਥੋਂ ਤੋਂ ਕਿੱਥੇ ਤੱਕ ਆ ਗਿਆ।
ਠੀਕ ਹੈ।